ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਜੀ ਕ੍ਰਸ਼ ਸ਼ਿਮਰ ਦੇ ਵਿੱਚ। ਬਹੁਤ ਸੋਹਣਾ ਬੇਸ ਹੈ, crush shimmer all over suit ਔਰ ਪੂਰਾ ਸੋਹਣਾ ਹੈਵੀ ਐਮਬ੍ਰੋਇਡਰੀ ਦਾ ਪੀਸ ਹੈ ਜੀ। ਬਹੁਤ ਸ਼ਾਨਦਾਰ ਸੂਟ ਹੈ। ਆ ਲਓ, ਚੈੱਕ ਕਰੋ ਡਿਜ਼ਾਈਨਿੰਗ ਜੀ। ਮੈਂ ਕਹਿੰਦਾ ਡਿਜ਼ਾਈਨਿੰਗ ਅਲਟੀਮੇਟ ਆਈ ਹੈ ਤੇ ਆਪਣੇ ਕੋਲ ਕਲਰ ਚਾਰ ਨੇ। ਲਓ ਜੀ, ਚਾਰ ਕਲਰ ਨੇ। ਪਾਰਟੀ ਵੇਅਰ ਕਲੈਕਸ਼ਨ ਆਪਣੇ ਕੋਲ ਸਾਰੀ ਆਪਣੇ ਕੋਲ ਅਵੇਲੇਬਲ ਹੈ ਜੀ ਇਸ ਟਾਈਮ। ਬਹੁਤ ਸੋਹਣੇ ਸੋਹਣੇ ਸੂਟ ਆਏ ਹੋਏ ਨੇ। ਦੇਖੋ ਜੀ, ਟੋਟਲੀ ਵਰਕ ਦੇਖੋ ਇਹਦਾ ਕਿੰਨਾ ਸੋਹਣਾ ਹੋਇਆ ਹੋਇਆ। ਟੋਟਲੀ ਹੈਂਡ ਦਾ ਪੀਸ ਹੈ ਜੀ ਔਰ ਬਹੁਤ ਸੋਹਣਾ ਕਲਰ ਚਾਰਟ ਹੈ। ਚਾਰ ਕਲਰ ਨੇ। ਦੁਪੱਟਾ ਆ ਗਿਆ ਚਨੌਨ ਦਾ ਜੀ। ਆ ਲਓ, ਦੁਪੱਟਾ ਚਨੌਨ ਦਾ ਤੇ ਦੁਪੱਟੇ ਦੇ ਉੱਪਰ ਐਮਬ੍ਰੋਇਡਰੀ ਜੀ। ਚੈੱਕ ਕਰੋ ਡਿਜ਼ਾਈਨਿੰਗ। ਆ ਲਓ, ਦੁਪੱਟਾ ਵੀ ਚਨੌਨ ਦਾ ਆਊਗਾ ਜੀ ਨਾਲ, ਸੇਮ ਕਲਰ ਦਾ ਚਨੌਨ ਦਾ ਦੁਪੱਟਾ, ਸਾਰੇ ਦੇ ਵਿੱਚ ਐਮਬ੍ਰੋਇਡਰੀ। ਤੇ ਕਲਰ ਚਾਰ ਨੇ, ਮੈਟਾਲਿਕ ਚਾਰਟ ਦੇ ਕਲਰ ਨੇ। ਫਸਟ ਕਲਰ ਤੁਸੀਂ ਦੇਖ ਹੀ ਲਿਆ। ਦੇਖੋ ਜੀ, ਆਹ ਚੈੱਕ ਕਰੋ ਕਲਰ ਦੀ ਗ੍ਰੇਸ। ਇਹ ਆਈਟਮਾਂ ਨੇ ਬਹੁਤ ਜ਼ਿਆਦਾ ਲਗਜ਼ਰੀ ਆਈਟਮਾਂ ਨੇ ਜੀ। ਆ ਲਓ, ਇਹ ਸਾਰੇ ਆਈਟਮ ਆਪਣੇ ਕੋਲ ਅਵੇਲੇਬਲ ਨੇ ਜੀ। ਲਓ ਜੀ, ਜਲਦੀ ਜਲਦੀ ਜਿਨ੍ਹਾਂ ਨੇ ਪੇਜ ਫੋਲੋ ਨਹੀਂ ਕਰਿਆ, ਪੇਜ ਫੋਲੋ ਕਰੋ ਔਰ ਵੀਡੀਓ ਨੂੰ ਕਰੋ ਸ਼ੇਅਰ। ਤੇ ਕਲਰ ਆਣਗੇ ਚਾਰ ਆਪਣੇ ਕੋਲ, ਚਾਰ ਕਲਰ ਨੇ। ਪ੍ਰਾਈਸ ਹੈਗਾ 1200, 1200 ਰੁਪਏ ਰੇਂਜ ਦੇ ਵਿੱਚ ਓਨਲੀ ਜੀ। ਆਹ ਚੈੱਕ ਕਰੋ ਦੁਪੱਟਾ ਚਨੌਨ ਦਾ ਐਮਬ੍ਰੋਇਡਰੀ ਵਾਲਾ ਜੀ। ਜਿਵੇਂ ਕਲਰ ਚਾਰਟ ਚੈੱਕ ਕਰੋ, ਨਵੇਂ ਨਵੇਂ ਕਲਰ ਨੇ ਆਪਣੇ ਕੋਲੇ, ਹੁੰਦੇ ਨਹੀਂ ਇਹ ਕਲਰ। ਜਿਹੜੇ ਕਲਰ ਨੇ ਮੈਟਾਲਿਕ ਚਾਰਟ ਦੇ ਕਲਰ ਨੇ, ਪ੍ਰੀਮੀਅਮ ਕਲਰ ਨੇ। ਕਲਰਾਂ ਦੀ ਗ੍ਰੇਸ ਚੈੱਕ ਕਰ ਲਓ ਜੀ, ਕਿੰਨੀ ਅਲਟੀਮੇਟ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾ ਲਓ। Price 1200, shipping all India, online payment ਤੇ ਫ੍ਰੀ। ਚਾਰ ਕਲਰ ਨੇ, ਚਾਰੇ ਕਲਰ ਅਲਟੀਮੇਟ।